ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਜੀ ਸ਼ਬਦ ਕਰਦੇ ਹਾਂ। ਫਲਗੁਣਿ ਅਨੰਦ ਉਪਾਰਜਨਾ ਹਰ ਸੱਜਣ ਪ੍ਰਗਟੇ ਆਏ। ਇਹ ਸ਼ਬਦ ਆਪ ਜੀ ਸੰਗਰਾਂਦ ਤੇ ਸੁਣੋਗੇ ਤੇ ਸੰਗਰਾਂਦ ਆਉਣ ਵਾਲੀ ਹੈ, ਤੇ ਇਸ ਤੋਂ ਪਹਿਲਾਂ ਆਪ ਜੀ ਸ਼ਬਦ ਦੀ ਤਿਆਰੀ ਕਰ ਲਓ ਤਾਂ ਕਿ ਉਸ ਸਮੇਂ ਤੇ ਤੁਸੀਂ ਸ਼ਬਦ ਬੋਲ ਸਕੋ। ਪਹਿਲਾਂ ਆਪ ਸਾਰੇ ਗਾਇਨ ਕਰੋ ਨਾਲ ਨਾਲ, ਉਸ ਤੋਂ ਬਾਅਦ ਫਿਰ ਦੱਸਾਂਗੀ ਹੌਲੀ ਹੌਲੀ ਸਲੋ ਸਲੋ ਆਪਾਂ ਸਿੱਖਾਂਗੇ ਕਿਸ ਤਰੀਕੇ ਨਾਲ ਹੋਣਾ, ਨਾਲੇ ਸੁਰ ਵੀ ਆਪਾਂ ਨਾਲ ਵੇਖਾਂਗੇ। ਆਓ ਜੀ ਸ਼ੁਰੂ ਕਰਦੇ ਹਾਂ। ਹਰ ਸੱਜਣ ਪ੍ਰਗਟੇ ਆਏ, ਹਰ ਸੱਜਣ ਪ੍ਰਗਟੇ ਆਏ, ਹਰ ਸੱਜਣ ਪ੍ਰਗਟੇ ਆਏ, ਹਰ ਸੱਜਣ ਪ੍ਰਗਟੇ ਆਏ। ਫਲਗੁਣਿ ਅਨੰਦ ਉਪਾਰਜਨਾ, ਫਲਗੁਣਿ ਅਨੰਦ ਉਪਾਰਜਨਾ, ਹਰ ਸੱਜਣ ਪ੍ਰਗਟੇ ਆਏ। ਹਰ ਸੱਜਣ ਪ੍ਰਗਟੇ ਆਏ, ਹਰ ਸੱਜਣ ਪ੍ਰਗਟੇ ਆਏ। ਸੰਤ ਸਹਾਈ ਰਾਮ ਕੇ, ਸੰਤ ਸਹਾਈ ਰਾਮ ਕੇ, ਕਰ ਕਿਰਪਾ ਦੀਆ ਮਿਲਾਏ, ਕਰ ਕਿਰਪਾ ਦੀਆ ਮਿਲਾਏ, ਹਰ ਸੱਜਣ ਪ੍ਰਗਟੇ ਆਏ, ਹਰ ਸੱਜਣ ਪ੍ਰਗਟੇ ਆਏ। ਸੇਜ ਸੁਹਾਵੀ ਸਰਬ ਸੁਖ, ਸੇਜ ਸੁਹਾਵੀ ਸਰਬ ਸੁਖ, ਹੁਣ ਦੁਖਾ ਨਾਹੀ ਜਾਏ, ਹੁਣ ਦੁਖਾਂ ਨਾਹੀ ਜਾਏ। ਇਛ ਪੁਨੀ ਵੱਡ ਭਾਗਣੀ, ਇਛ ਪੁਨੀ ਵੱਡ ਭਾਗਣੀ, ਵਰ ਪਾਇਆ ਹਰ ਰਾਏ, ਵਰ ਪਾਇਆ ਹਰ ਰਾਏ। ਹਰ ਸੱਜਣ ਪ੍ਰਗਟੇ ਆਏ, ਹਰ ਸੱਜਣ ਪ੍ਰਗਟੇ ਆਏ। ਸੱਜਣ ਪ੍ਰਗਟੇ ਆਏ। ਮਿਲ ਸਹੀਆ ਮੰਗਲ ਗਾਵਹੀ, ਮਿਲ ਸਹੀਆ ਮੰਗਲ ਗਾਵਹੀ, ਗੀਤ ਗੋਵਿੰਦ ਅਲਾਏ, ਗੀਤ ਗੋਵਿੰਦ ਅਲਾਏ। ਹਰ ਜਿਹਾ ਅਵਰ ਨਾ ਦੀਸਈ, ਹਰ ਜਿਹਾ ਅਵਰ ਨਾ ਦੀਸਈ। ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ, ਧੰਨ ਸ਼੍ਰੀ ਗੁਰੂ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ। ਹਰ ਜਿਹਾ ਅਵਰ ਨਾ ਦੀਸਈ, ਕੋਈ ਦੂਜਾ ਲਵੈ ਨਾ ਲਾਏ, ਕੋਈ ਦੂਜਾ ਲਵੈ ਨਾ ਲਾਏ। ਹਰ ਸੱਜਣ ਪ੍ਰਗਟੇ ਆਏ, ਹਰ ਸੱਜਣ ਪ੍ਰਗਟੇ ਆਏ, ਸੱਜਣ ਪ੍ਰਗਟੇ ਆਏ, ਹਰ ਸੱਜਣ ਪ੍ਰਗਟੇ ਆਏ। ਹਲਤ ਪਲਤ ਸਵਾਰਿਓਨ, ਹਲਤ ਪਲਤ ਸਵਾਰਿਓਨ, ਨਿਹਚਲ ਦਿੱਤੀਅਨ ਜਾਏ, ਨਿਹਚਲ ਦਿੱਤੀਅਨ ਜਾਏ। ਸੰਸਾਰ ਸਾਗਰ ਤੇ ਰਖਿਅਨ, ਸੰਸਾਰ ਸਾਗਰ ਤੇ ਰਖਿਅਨ, ਬਹੁੜ ਨਾ ਜਨਮੈ ਧਾਏ, ਬਹੁੜ ਨਾ ਜਨਮੈ ਧਾਏ। ਹਰ ਸੱਜਣ ਪ੍ਰਗਟੇ ਆਏ, ਹਰ ਸੱਜਣ ਪ੍ਰਗਟੇ ਆਏ, ਹਰ ਸੱਜਣ ਪ੍ਰਗਟੇ ਆਏ। ਜਿਹਵਾ ਏਕ ਅਨੇਕ ਗੁਣ, ਜਿਹਵਾ ਏਕ ਅਨੇਕ ਗੁਣ, ਤਰੇ ਨਾਨਕ ਚਰਣੀ ਪਾਏ, ਤਰੇ ਨਾਨਕ ਚਰਣੀ ਪਾਏ। ਫਲ ਗੁਣ ਨਿਤ ਸਾਲਾਹੀਐ, ਫਲ ਗੁਣ ਨਿਤ ਸਾਲਾਹੀਐ, ਫਲ ਗੁਣ ਨਿਤ ਸਾਲਾਹੀਐ, ਜਿਸਨੋ ਤਿਲ ਨਾ ਤਮਾਏ, ਜਿਸਨੋ ਤਿਲ ਨਾ ਤਮਾਏ, ਹਰ ਸੱਜਣ ਪ੍ਰਗਟੇ ਆਏ, ਹਰ ਸੱਜਣ ਪ੍ਰਗਟੇ ਆਏ, ਹਰ ਸੱਜਣ ਪ੍ਰਗਟੇ ਆਏ, ਹਰ ਸੱਜਣ ਪ੍ਰਗਟੇ ਆਏ। ਲਾਸਟ ਵਿੱਚ ਇਸ ਤਰੀਕੇ ਨਾਲ ਵੀ ਕਰ ਸਕਦੇ ਹੋ, ਜਿਹਵਾ ਏਕ ਅਨੇਕ ਗੁਣ ਤਰੇ ਨਾਨਕ ਚਰਣੀ ਪਾਏ, ਇਹ ਵਾਲੀ ਪੰਕਤੀ ਬੋਲ ਕੇ ਫਿਰ ਇੱਥੇ ਆ ਜਾਓ। ਫਲ ਗੁਣ ਨਿਤ ਸਲਾਹੀਐ, ਫਲਗੁਣ ਨਿਤ ਸਲਾਹੀਐ, ਜਿਸਨੂੰ ਤਿਲ ਨ ਤਮਾਏ। ਹਰ ਸੱਜਣ ਪ੍ਰਗਟੇ ਆਏ, ਹਰ ਸੱਜਣ ਪ੍ਰਗਟੇ ਆਏ, ਹਰ ਸੱਜਣ ਆਏ, ਸੱਜਣ ਪ੍ਰਗਟੇ ਆਏ, ਹਰ ਸੱਜਣ ਪ੍ਰਗਟੇ ਆਏ, ਹਰ ਸੱਜਣ ਪ੍ਰਗਟੇ ਆਏ, ਹਰ ਸੱਜਣ ਪ੍ਰਗਟੇ ਆਏ। ਫਿਰ ਵੇਖੋ, ਹਰ ਸੱਜਣ, ਸੱਜਣ ਦੋ ਤੇ, ਹਰ ਸੱਜਣ ਪ੍ਰਗਟੇ, ਪ੍ਰਗਟੇ ਤਿੰਨ ਤੇ ਆ ਜਾਏਗਾ, ਪ੍ਰਗਟੇ ਪ੍ਰਗਟੇ ਆਏ ਆਏ। ਫਿਰ ਵੇਖੋ, ਹਰ ਸੱਜਣ ਮਾ ਮਾ ਪਾ ਮਾ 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 ਪਾ ਮਾ ਪ੍ਰਗਟੇ ਪ੍ਰਗਟੇ ਗਾ ਸਾ ਗਾ ਮਾ ਗਾ ਸਾ ਗਾ ਮਾ ਆਏ ਧਾ ਪਾ ਧਾ ਪਾ ਗਾ ਧਾ ਨੀ ਕੋਮਲ। ਹਰ ਸੱਜਣ ਪ੍ਰਗਟੇ ਆਏ। ਪਹਿਲੀ ਵਾਰ ਤਾਂ ਇਸ ਤਰੀਕੇ ਨਾਲ ਬੋਲੀ ਜਾਏਗੀ, ਦੂਸਰੀ ਵਾਰ ਵੇਖੋ, ਹਰ ਸੱਜਣ ਹਰ ਸੱਜਣ ਪ੍ਰਗਟੇ, ਹਰ ਸੱਜਣ ਤਾਂ ਇੱਧਰ ਆ ਜਾਏਗਾ, ਹਰ ਸੱਜਣ ਹਰ ਸੱਜਣ ਨੀ ਨੀ ਧਾ, ਇਸ ਤਰੀਕੇ ਨਾਲ ਪ੍ਰਗਟੇ ਪਾ ਗਾ ਮਾ ਧਾ ਪਾ ਗਾ ਮਾ ਧਾ ਪ੍ਰਗਟੇ ਆਏ ਆਏ।
ਪਾ ਮਾ ਪਾ ਮਾ। ਇਹ ਦੋਨੋਂ ਵਾਰੀ ਆਪ ਜੀ ਨੇ ਵੇਖ ਲਿਆ, ਇਸ ਤਰੀਕੇ ਨਾਲ ਹੋਣਾ ਹੈ, ਕਿਉਂਕਿ ਇਹ ਜਿਹੜੀ ਇੱਕ ਲਾਈਨ ਹੈ ਇਹ ਦੋ ਤਰਜ਼ਾਂ ਤੇ ਹੈਗੀ ਹੈ ਔਰ ਦੋ ਤਰਜ਼ਾਂ ਦੇ ਨਾਲ ਇਸ ਸ਼ਬਦ ਦਾ ਰਸ ਬਹੁਤ ਬਣਦਾ ਹੈ, ਆਨੰਦਮਈ ਬਣਦਾ ਹੈ ਸ਼ਬਦ। ਅੱਗੇ ਵੇਖੋ, ਅੱਗੇ ਤਿੰਨ ਸੁਰਾਂ ਤੇ ਅੰਤਰਾ ਹੈਗਾ। ਸੰਤ ਸਹਾਈ ਰਾਮ ਕੇ, ਸੰਤ ਸਹਾਈ, ਸੰਤ ਸਹਾਈ ਰਾਮ ਕੇ, ਸੰਤ ਸਹਾਈ ਸਹਾਈ ਰਾਮ ਕੇ, ਗਾ ਗਾ ਮਾ ਪਾ ਮਾ ਗਾ ਗਾ ਮਾ ਪਾ ਮਾ, ਕਰ ਕਿਰਪਾ ਦੀਆ ਮਿਲਾਏ। ਉਹੀ ਟੋਨ ਹੋਏਗੀ ਰਿਪੀਟ ਜਿਹੜੀ ਆਪਾਂ ਸਥਾਈ ਵਿੱਚ ਦੂਸਰੀ ਲਾਈਨ ਬੋਲੀ ਸੀ। ਕਰ ਕਿਰਪਾ, ਕਰ ਕਿਰਪਾ ਦੀਆ ਦੀਆ ਮਿਲਾਏ ਮਿਲਾਏ, ਕਰ ਕਿਰਪਾ ਦੀਆ ਮਿਲਾਏ। ਮਾਨੀ ਨੀ ਧਾ ਪਾ ਗਾ ਮਾ ਧਾ ਪਾ ਮਾ, ਮਾਨੀ ਨੀ ਧਾ ਪਾ ਗਾ ਮਾ ਧਾ ਪਾ ਮਾ। ਉਸ ਤੋਂ ਬਾਅਦ ਫਿਰ ਸਥਾਈ ਤੇ ਆ ਜਾਂਗੇ। ਹਰ ਸੱਜਣ ਪ੍ਰਗਟੇ ਆਏ, ਹਰ ਸੱਜਣ ਪ੍ਰਗਟੇ ਆਏ। ਸੋ ਇਸ ਤਰੀਕੇ ਦੇ ਨਾਲ ਆਪ ਜੀ ਨੇ ਪ੍ਰੈਕਟਿਸ ਕਰਨੀ ਔਰ ਮੇਰੀ ਵੀਡੀਓ ਦੇਖ ਕੇ ਆਪ ਜੀ ਨੇ ਥੋੜ੍ਹਾ ਬਹੁਤ ਵੀ ਸਿੱਖਿਆ ਹੋਵੇ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਲਿਓ ਔਰ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣਾ ਅਤੇ ਆਪਦੇ ਦੋਸਤਾਂ ਮਿੱਤਰਾਂ ਦੇ ਨਾਲ ਜੋ ਕੀਰਤਨ ਸਿੱਖਣ ਦੇ ਸ਼ੌਂਕ ਰੱਖਦੇ ਹਨ, ਕੀਰਤਨ ਨੂੰ ਸ਼ੌਂਕ ਰੱਖਦੇ ਹਨ ਸਿੱਖਣ ਦਾ, ਉਹਨਾਂ ਨੂੰ ਸ਼ੇਅਰ ਵੀ ਕਰ ਲੈਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।